ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਆਪਾਂ 30 ਅਗਸਤ ਦੇ 3 ਵੱਜ ਚੁੱਕੇ ਹਨ। ਆਉਣ ਵਾਲੇ 3 ਘੰਟਿਆਂ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਭਾਗਾਂ 'ਚ ਭਾਰੀ ਮੀਂਹ ਝੱਟ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚੱਲ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 3 ਵਜੇ ਦੀਆਂ ਲਾਈਵ ਸੈਟ ਤੇ ਦੇਖ ਸਕਦੇ ਹੋ, ਪੰਜਾਬ ਦਾ ਦੁਆਬਾ ਏਰੀਆ ਲਗਭਗ ਪੂਰਾ, ਮਾਲਵੇ ਦੇ ਪਾਕਿਸਤਾਨ ਦੇ ਨਾਲ ਲੱਗਦੇ ਭਾਗ ਆਪਣੇ ਮੀਂਹ ਦੇ ਅੰਡਰ ਕਵਰ ਹਨ। ਬੱਦਲਵਾਈ ਦੇਖਣ ਨੂੰ ਮਿਲ ਰਹੀ, ਸੰਘਣੀ ਬੱਦਲਵਾਈ। ਦੁਆਬੇ ਵਿੱਚ ਇੱਕ ਸਿਸਟਮ ਨਵਾਂ ਵੀ ਕ੍ਰੀਏਟ ਹੋਇਆ ਤੇ ਜਿਹੜਾ ਪੁਰਾਣਾ ਸਿਸਟਮ ਪਾਕਿਸਤਾਨ ਵੱਲੋਂ ਕ੍ਰੀਏਟ ਹੋਇਆ ਸੀ, ਉਹ ਵੀ ਹੌਲੀ ਹੌਲੀ ਕੂਚ ਕਰ ਰਿਹਾ ਹੈ। ਤੁਸੀਂ ਰਡਾਰ ਐਪ ਦੇਖ ਸਕਦੇ ਹੋ, ਪੰਜਾਬ ਦੇ ਇਹਨਾਂ ਭਾਗਾਂ 'ਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ। ਜ਼ਿਲ੍ਹੇ ਦੀ ਗੱਲ ਕਰ ਲਈਏ, ਕਿੰਨਾ ਭਾਗਾਂ 'ਚ ਮੀਂਹ ਦੇ ਕਿੰਨੇ ਕੁ ਅਸਾਰ ਹਨ। ਪੰਜਾਬ ਦੇ ਲਗਭਗ ਆਪਣੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗੇ ਦੇ ਭਾਗ ਹੋ ਗਏ, ਇਹਨਾਂ 'ਚ ਵੀ ਆਪਾਂ ਨੂੰ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ ਭਾਗ ਹੋ ਗਏ, ਪਠਾਨਕੋਟ ਦੇ ਹੋ ਗਏ, ਹੁਸ਼ਿਆਰਪੁਰ, ਕਪੂਰਥਲਾ, ਕੁਛ ਲੁਧਿਆਣੇ ਦੇ ਭਾਗ ਵੀ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋਏ, ਇਹਨਾਂ ਵਿੱਚ ਵੀ ਮੀਂਹ ਦੇਖਣ ਨੂੰ ਮਿਲ ਸਕਦਾ ਆਉਂਦੇ ਕੁਛ ਘੰਟੇ 'ਚ। ਬਾਕੀ ਟੁੱਟਵੀਂ ਕਾਰਵਾਈਆਂ ਆਪ ਨੂੰ ਬਠਿੰਡਾ, ਬਰਨਾਲਾ, ਲੁਧਿਆਣੇ ਦੇ ਭਾਗ, ਮਾਨਸਾ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਇੱਧਰਲੇ ਭਾਗ ਥੋੜ੍ਹੇ ਜਿਹੇ ਬਚੇ ਰਹਿਣਗੇ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ ਦੇ, ਇਹਨਾਂ ਵਿੱਚ ਵੀ ਮੀਂਹ ਦੇਖਣ ਨੂੰ ਮਿਲ ਸਕਦਾ, ਪਰ ਥੋੜ੍ਹੀ ਘੱਟ ਹੀ ਮੀਂਹ ਦੀ ਉਮੀਦ ਹੈ। ਜ਼ਿਆਦਾ ਮੀਂਹ ਲਗਭਗ ਆਪਣੇ ਫਰੀਦਕੋਟ, ਫਿਰੋਜ਼ਪੁਰ ਦੇ ਲਾਗੇ ਦੇਖਣ ਨੂੰ ਮਿਲ ਰਿਹਾ ਜਾਂ ਆਪਣੇ ਅੰਮ੍ਰਿਤਸਰ ਤੇ ਕਪੂਰਥਲੇ ਦੇ ਗੁਰਦਾਸਪੁਰ ਦੇ ਲਾਗੇ ਦੇਖਣ ਨੂੰ ਮਿਲ ਰਿਹਾ। ਸਾਡਾ ਏਰੀਆ ਕਪੂਰਥਲਾ ਹੈ, ਸਾਡੀ ਏਰੀਆ 'ਚ ਕਾਫੀ ਭਾਰੀ ਝੱਟ ਲੱਗੀ ਹੋਈ ਹੈ। ਤੁਹਾਨੂੰ ਮੈਂ ਵੀਡੀਓ ਵੀ ਐਡ ਕਰ ਦੂੰਗਾ, ਬਹੁਤ ਜ਼ਿਆਦਾ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਇਹ ਮੀਂਹ ਲਗਭਗ ਹੁਣ 2-3 ਘੰਟੇ ਲਈ ਦੇਖਣ ਨੂੰ ਮਿਲ ਸਕਦਾ, ਉਸ ਤੋਂ ਬਾਅਦ ਮੌਸਮ ਫੇਰ ਸਾਫ਼ ਹੋ ਸਕਦਾ। ਝੜੀ ਨੁਮਾ ਬਰਸਾਤ ਦੇ ਥੋੜ੍ਹੇ ਆਸਾਰ ਘੱਟ ਹਨ, ਬਾਕੀ ਝੜੀ ਲੱਗ ਵੀ ਸਕਦੀ ਹੈ, ਕੁਛ ਕਹਿ ਨਹੀਂ ਸਕਦੇ। ਬਾਕੀ ਕੋਈ ਵੀ ਮੌਸਮ ਵਿੱਚ ਫੇਰ ਬਦਲ ਹੁੰਦੀ, ਤੁਹਾਨੂੰ ਵੀਡੀਓ ਬਣਾ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਮੌਸਮ ਵਿਗੜਦਾ ਹੈ ਜਾਂ ਸਾਫ਼ ਹੁੰਦਾ, ਤੁਹਾਨੂੰ ਵੀਡੀਓ ਬਣਾ ਦੱਸ ਦੇਵਾਂਗੇ। ਅੱਜ ਜੀ ਧੰਨਵਾਦ।